ਅਸੀਂ ਆਮ ਤੌਰ ਤੇ ਸਮਾਰਟ ਸਕੂਲਾਂ ਦੀ ਗੱਲ ਕਰਦੇ ਹਾਂ, ਲੇਕਿਨ ਸਮਾਰਟ ਸਕੂਲ ਸਮਾਰਟ ਕਿੱਦਾਂ ਬਣਦੇ ਨੇ? ਆਹ ਦੇਖੋ ਜੀ, ਮੈਂ ਖੜਾ ਵਾਂ ਰੁਪਾਲੋਂ (ਦੋਰਾਹਾ) ਦੇ ਕੋਲ ਇੱਕ ਸਮਾਰਟ ਸਕੂਲ ਦੇ ਵਿੱਚ। ਦੇਖੋ ਇੱਥੋਂ ਦੀ ਬਿਲਡਿੰਗ, ਬਿਲਡਿੰਗ ਤੋਂ ਇਲਾਵਾ ਜੋ ਚੀਜ਼ਾਂ ਇੱਥੇ ਦੱਸੀਆਂ ਜਾ ਰਹੀਆਂ ਨਾ ਬੱਚਿਆਂ ਨੂੰ, ਉਹ ਬਹੁਤ ਅੱਛੀਆਂ ਨੇ। ਦੇਖੋ, ਸਭ ਤੋਂ ਪਹਿਲਾਂ ਟ੍ਰੈਫਿਕ ਨਿਯਮਾਂ ਦੇ ਬਾਰੇ ਦੱਸਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਅਸੀਂ ਇੱਧਰ ਆ ਜਾਂਦੇ ਹਾਂ, ਇਹਦੇ 'ਚ ਭਾਰਤ ਦਾ ਨਕਸ਼ਾ ਦਿਖਾਇਆ ਗਿਆ। ਇਹਨੂੰ ਨਾਮ ਦਿੱਤਾ ਗਿਆ ਵਿਦਿਅਕ ਪਾਰਕ। ਦੇਖੋ ਕਿੰਨਾ ਵਧੀਆ ਵਿਜ਼ਨ ਹੈ ਇੱਥੋਂ ਦੇ ਪ੍ਰਿੰਸੀਪਲ ਦਾ, ਟੀਚਰਾਂ ਦਾ, ਕਿ ਬੱਚਿਆਂ ਨੂੰ ਕਿੰਨੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ। ਦੇਖੋ ਭਾਰਤ ਦਾ ਨਕਸ਼ਾ, ਇਸ ਤੋਂ ਇਲਾਵਾ ਦੇਖੋ ਕਿੰਨੇ ਰਾਜ ਨੇ, ਕਿੰਨੇ ਕੇਂਦਰ ਸ਼ਾਸਿਤ ਰਾਜ ਨੇ, ਕਿਹੜੇ ਗੁਆਂਢੀ ਦੇਸ਼ ਨੇ, ਇਹਨਾਂ ਚੀਜ਼ਾਂ ਦੀ ਜਾਣਕਾਰੀ ਦਿੱਤੀ ਗਈ। ਤੁਸੀਂ ਦੇਖੋ ਕਿੰਨਾ ਵਧੀਆ ਲਗਾਇਆ ਗਿਆ। ਇਹ ਦੇਖੋ, ਕੋਈ ਵੀ ਚੀਜ਼ ਐਸੀ ਨਹੀਂ ਜਿਹੜੀ ਤੁਸੀਂ ਨਹੀਂ ਪਸੰਦ ਕਰ ਸਕਦੇ। ਇਹੀ ਹੁੰਦਾ ਜੀ ਸਮਾਰਟ ਸਕੂਲ। ਦੇਖ ਲਓ, ਸਮਾਰਟ ਸਕੂਲ ਰੁਪਾਲੋਂ ਦਾ।